ਗੁਰ ਨਾਨਕ ਧਿਆਇਆ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ, ਗਰੀਬ ਨਵਾਜ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਦੁਖ ਪਰਹਰ ਸੁਖ ਘਰ ਲੈ ਜਾਏ, ਦੁਖ ਪਰਹਰ ਸੁਖ ਘਰ ਲੈ ਜਾਏ, ਦੁਖ ਪਰਹਰ ਸੁਖ
ਘਰ ਲੈ ਜਾਏ, ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ, ਦੁਖ ਪਰਹਰ ਸੁਖ ਘਰ ਲੈ ਜਾਏ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰ ਸੁਖ ਘਰ ਲੈ ਜਾਏ,
ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ,
ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ।
ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਥਾਪਿਆ ਨ ਜਾਏ ਕੀਤਾ ਨ ਹੋਏ, ਥਾਪਿਆ ਨ ਜਾਏ
ਕੀਤਾ ਨ ਹੋਏ,
ਥਾਪਿਆ ਨ ਜਾਏ ਕੀਤਾ ਨ ਹੋਏ, ਥਾਪਿਆ
ਨ ਜਾਏ ਕੀਤਾ ਨ ਹੋਏ।
ਆਪੇ ਆਪ ਨਿਰੰਜਨ ਸੋਏ,
ਆਪੇ ਆਪ ਨਿਰੰਜਨ ਸੋਏ,
ਆਪੇ ਆਪ ਨਿਰੰਜਨ ਸੋਏ,
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ,
ਜਿਨ ਸੇਵਿਆ ਤਿਨ ਪਾਇਆ ਮਾਨ,
ਜਿਨ ਸੇਵਿਆ ਤਿਨ ਪਾਇਆ ਮਾਨ,
ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ,
ਨਾਨਕ ਗਾਵੀਐ ਗੁਣੀ ਨਿਧਾਨ,
ਨਾਨਕ ਗਾਵੀਐ ਗੁਣੀ ਨਿਧਾਨ,
ਨਾਨਕ ਗਾਵੀਐ ਗੁਣੀ ਨਿਧਾਨ,
ਨਾਨਕ ਗਾਵੀਐ ਗੁਣੀ ਨਿਧਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ,
ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਦੁੱਖ ਪਰਹਰਿ ਸੁਖ ਘਰ ਲੈ ਜਾਏ,
ਪਰਹਰਿ ਸੁਖ ਘਰ ਲੈ ਜਾਏ,
ਦੁੱਖ ਪਰਹਰਿ ਸੁਖ ਘਰ ਲੈ ਜਾਏ,
ਪਰਹਰਿ ਸੁਖ ਘਰ ਲੈ ਜਾਏ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗੁਰਮੁਖ ਨਾਦੰ ਗੁਰਮੁਖ ਵੇਦੰ,
ਗੁਰਮੁਖ ਨਾਦੰ ਗੁਰਮੁਖ ਵੇਦੰ,
ਗੁਰਮੁਖ ਨਾਦੰ ਗੁਰਮੁਖ ਵੇਦੰ,
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ,
ਗੁਰਮੁਖ ਰਹਿਆ ਸਮਾਈ,
ਗੁਰਮੁਖ ਰਹਿਆ ਸਮਾਈ,
ਰਹਿਆ ਸਮਾਈ।
ਗੁਰ ਈਸ਼ਰ ਗੁਰ ਗੋਰਖ ਬਰਮਾ,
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 ਗੁਰ ਪਾਰਬਤੀ ਮਾਈ,
ਗੁਰ ਪਾਰਬਤੀ ਮਾਈ,
ਗੁਰ ਪਾਰਬਤੀ ਮਾਈ।
ਗੁਰ ਪਾਰਬਤੀ ਮਾਈ।
ਜੇ ਹੋ ਜਾਣਾ ਆਖਾਂ ਨਾਹੀ,
ਜੇ ਹੋ ਜਾਣਾ ਆਖਾਂ ਨਾਹੀ,
ਕਹਿਣਾ ਕਥਨ ਨ ਜਾਈ।
ਕਹਿਣਾ ਕਥਨ ਨ ਜਾਈ।
ਗੁਰਾਂ ਇੱਕ ਦੇ ਬੁਝਾਈ, ਗੁਰਾਂ ਇੱਕ ਦੇ
ਬੁਝਾਈ।
ਸਭਨਾ ਜੀਆਂ ਕਾ ਇੱਕ ਦਾਤਾ,
ਸਭਨਾ ਜੀਆਂ ਕਾ ਇੱਕ ਦਾਤਾ,
ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨ ਜਾਈ,
ਸੋ ਮੈਂ ਵਿਸਰ ਨ ਜਾਈ,
ਸੋ ਮੈਂ ਬਿਸਰ ਨ ਜਾਈ,
ਸੋ ਮੈਂ ਵਿਸਰ ਨ ਜਾਈ।
ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ
ਜੀਆਂ ਕਾ ਇੱਕ ਦਾਤਾ,
ਸਭਨਾ ਜੀਆਂ ਕਾ ਇੱਕ ਦਾਤਾ,
ਸਭਨਾ ਜੀਆਂ ਕਾ ਇੱਕ ਦਾਤਾ।
ਸੋ ਮੈਂ ਬਿਸਰ ਨ ਜਾਈ, ਸੋ ਮੈਂ ਬਿਸਰ ਨ ਜਾਈ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ।
ਦੁੱਖ ਪਰਹਰ ਸੁਖ ਘਰ ਲੈ ਜਾਏ,
ਦੁੱਖ ਪਰਹਰ ਸੁਖ ਘਰ ਲੈ ਜਾਏ,
ਦੁੱਖ ਪਰਹਰ ਸੁਖ ਘਰ ਲੈ ਜਾਏ, ਦੁੱਖ ਪਰਹਰ ਸੁਖ ਘਰ ਲੈ ਜਾਏ। ਗਾਵੀਐ ਸੁਣੀਐ ਮਨ ਰਖੀਐ ਭਾਉ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸਾਰੀ ਸੰਗਤ ਕਿਰਪਾ ਕਰੋ, ਤੁਹਾਡੀ ਆਵਾਜ਼ ਹੀ ਗੁਰੂ ਨਾਨਕ ਦੀ ਆਵਾਜ਼ ਬਣੇਗੀ ਜੇ ਸਾਰੇ ਜਪੋਗੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ
ਸੁਣੀਐ ਮਨ ਰਖੀਐ ਭਾਉ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਐ ਸੁਣੀਐ ਮਨ ਰਖੀਏ ਭਾਉ। ਸਾਰੇ ਪਿਆਰ ਨਾਲ ਇੱਕ ਵਾਰੀ ਪੜੋ। ਗਾਵੀਐ ਸੁਣੀਐ ਰਖੀਐ ਭਾਉ, ਗਾਵੀਐ ਸੁਣੀਐ ਮਨ
ਮਨ ਰਖੀਐ
ਭਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਵੱਡੇ ਭਾਗ ਜਾਗੇ ਨੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਕੇ ਲਾਹਾ ਲੈ ਰਹੇ ਹੋ। ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਨੂੰ ਮਨਾ ਰਹੇ ਹੋ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਰਹੇ ਹੋ। ਸਾਰੀਆਂ ਸੰਗਤਾਂ ਵੱਡਿਆਂ ਭਾਗਾਂ ਵਾਲੀਆਂ, ਗੁਰਮੁਖ ਪਰਿਵਾਰ ਵੱਡਿਆਂ ਭਾਗਾਂ ਵਾਲਾ ਹੈ, ਜਿਨ੍ਹਾਂ ਨੇ ਬੜੀ ਚਾਅ ਨਾਲ, ਪ੍ਰੇਮ ਨਾਲ ਸੰਗਤਾਂ ਨੂੰ ਘਰੇ ਬੁਲਾਇਆ, ਪ੍ਰਭਾਤ ਫੇਰੀ ਨੂੰ ਘਰੇ ਬੁਲਾਇਆ। ਵੱਡੇ ਭਾਗ ਨੇ। ਇਹ ਚਾਅ, ਇਹ ਪ੍ਰੇਮ ਹੀ ਬੰਦਗੀ ਹੈ। ਚਾਅ ਨਾਲ, ਪ੍ਰੇਮ ਨਾਲ ਗੁਰੂ ਨਾਨਕ ਦੇ ਗੁਣ ਗਾਉਣੇ, ਬਾਣੀ ਪੜ੍ਹਨੀ, ਸੇਵਾ ਕਰਨੀ, ਸੰਗਤ ਵਿੱਚ ਬੈਠਣਾ, ਉਹਨੂੰ ਸੁਣਨਾ, ਉਹਨੂੰ ਗਾਉਣਾ, ਸ਼ਬਦਾਂ ਦੁਆਰਾ, ਬਾਣੀ ਦੁਆਰਾ ਉਸ ਮਾਲਕ ਦੀ ਉਸਤਤ ਕਰਨੀ, ਅੰਦਰ ਪਿਆਰ ਰੱਖਣਾ। ਤੇ ਸੱਚੇ ਪਾਤਸ਼ਾਹ ਕਹਿੰਦੇ, ਇੱਕ ਤਾਂ ਵੱਡੇ ਭਾਗ ਬਣਦੇ ਨੇ, ਇੱਕ ਦੁੱਖ ਚਲੇ ਜਾਂਦੇ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਉਸ ਘਰ ਵਿੱਚ ਸੁੱਖ ਆਉਣੇ ਸ਼ੁਰੂ ਹੋ ਜਾਂਦੇ ਜਿੱਥੇ ਗੁਰੂ ਨਾਨਕ ਨੂੰ ਪਿਆਰ ਨਾਲ ਗਾਇਆ ਜਾਂਦਾ ਹੈ, ਜਿੱਥੇ ਗੁਰੂ ਨਾਨਕ ਨੂੰ ਪਿਆਰ ਨਾਲ ਸੁਣਿਆ ਜਾਂਦਾ ਹੈ, ਜਿਹਦੀ ਬਾਣੀ ਸਾਧ ਸੰਗਤ ਪੜ੍ਹੀ ਜਾਂਦੀ ਹੈ ਪ੍ਰੇਮ ਨਾਲ। ਉੱਥੇ ਦੁੱਖ ਨਹੀਂ ਰਹਿੰਦਾ, ਉੱਥੇ ਜਮਦੂਤ ਨਹੀਂ ਰਹਿੰਦਾ, ਉੱਥੇ ਭੂਤ ਪ੍ਰੇਤ ਨਹੀਂ ਰਹਿੰਦਾ। ਭੂਤ ਪ੍ਰੇਤ ਕਿਹਨਾਂ ਦੇ ਘਰਾਂ 'ਚ ਵੜਦੇ ਨੇ? ਜਿਹੜੇ ਆਪ ਭੂਤ ਪ੍ਰੇਤ ਨੇ। ਕਲ ਮੇ ਪ੍ਰੇਤ ਜਿਨੀ ਰਾਮ ਨਾ ਪਛਾਤਾ। ਜਿਹੜੇ ਵਾਹਿਗੁਰੂ ਨੂੰ ਪਛਾਣਦੇ ਨਹੀਂ, ਸਤਿਗੁਰ ਕਹਿੰਦੇ ਜਿਉਂਦੇ ਜੀ ਪ੍ਰੇਤ ਨੇ, ਉਹਨਾਂ ਘਰੇ ਪ੍ਰੇਤ ਹੀ ਆਉਣੇ। ਸਾਧ ਸੰਗਤ, ਉੱਥੇ ਪ੍ਰੇਤਾਂ ਦਾ ਵਾਸਾ ਹੈ, ਭੂਤਾਂ ਦਾ ਵਾਸਾ ਹੈ, ਜਿੱਥੇ ਬਾਬੇ ਦੀ ਮਹਿਮਾ ਨਹੀਂ ਹੈ, ਜਿੱਥੇ ਉਹਦੀ ਵਡਿਆਈ ਨਹੀਂ, ਜਿੱਥੇ ਉਹਦੀ ਬਾਣੀ ਨਹੀਂ ਹੈ। ਜਿਸ ਘਰ ਵਿੱਚ ਬਾਣੀ ਹੈ, ਜਿਸ ਘਰ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਹੈ, ਜਿਸ ਘਰ ਵਿੱਚ ਸ਼ਾਮ ਨੂੰ ਚੌਂਕੜਾ ਲਾ ਕੇ ਰਹਿਰਾਸ ਦਾ ਪਾਠ ਕੀਤਾ ਜਾਂਦਾ ਹੈ। ਇਹ ਤਿੰਨ ਬਾਣੀਆਂ ਸ੍ਰੇਸ਼ਟ ਕਿਉਂ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਸ੍ਰੇਸ਼ਟ ਹੈ, ਪਵਿੱਤਰ ਹੈ, ਸਾਰੀ ਬਾਣੀ ਉਹਦਾ ਰੂਪ ਹੈ, ਇੱਕ ਇੱਕ ਅੱਖਰ ਉਹ ਆਪ ਹੈ। ਪਰ ਮੇਰੇ ਬਾਬਾ ਜੀ ਨੇ ਸਾਰੀਆਂ ਬਾਣੀਆਂ ਚ ਚੁਣ ਕੇ ਜਪਜੀ ਸਾਹਿਬ ਤੇ ਰਹਿਰਾਸ ਸੋਹਿਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ ਪਹਿਲੇ ਕਿਉਂ ਲਿਖੀ? ਸਾਧ ਸੰਗਤ, ਕੋਈ ਮਤਲਬ ਹੈ ਨਾ ਕਿ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਹੋਵੇ ਘਰ ਦੇ ਵਿੱਚ, ਸਾਰੇ ਮੈਂਬਰ ਕਰਨ, ਨਹੀਂ ਤੇ ਇੱਕ ਤਾਂ ਜ਼ਰੂਰ ਕਰੇ ਨਾ। ਜਿਸ ਘਰ ਵਿੱਚ ਜਪਜੀ ਸਾਹਿਬ ਦਾ ਪਾਠ ਸੁਬ੍ਹਾ ਗੁਰੂ ਨਾਨਕ ਨੂੰ ਪਿਆਰ ਨਾਲ ਗਾਇਆ ਜਾ ਰਿਹਾ ਹੈ, ਉਸ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪਿਆਰਾ ਸਤਿਗੁਰੂ ਕਹਿੰਦਾ ਕਦੇ ਵੀ ਥੋੜ ਨਹੀਂ ਆਏਗੀ, ਕਮੀ ਨਹੀਂ ਆਏਗੀ। ਉਸ ਘਰ ਦੇ ਵਿੱਚ ਬਰਕਤ, ਕਮਾਈ 'ਚ ਵੀ ਬਰਕਤ, ਉਸ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਬੱਚੇ ਉਹ ਵੀ ਗੁਰਸਿੱਖ ਬਣਨਗੇ, ਉਹਨਾਂ ਦੇ ਘਰੇ ਗੁਰੂ ਦੇ ਪਿਆਰੇ ਸਿੱਖ ਹੀ ਜਨਮ ਲੈਣਗੇ। ਤੇ ਸਾਧ ਸੰਗਤ, ਜਪਜੀ ਸਾਹਿਬ ਦਾ ਪਾਠ ਗੁਰੂ ਨਾਨਕ ਦਾ ਸੱਚਖੰਡ ਦਾ ਬਾਰ ਖੋਲ ਦਿੰਦਾ ਹੈ। ਸੱਚਖੰਡ ਦਾ ਬਾਰ ਉਹਦੇ ਵਾਸਤੇ ਖੁੱਲ ਜਾਂਦਾ ਹੈ, ਉੱਥੋਂ ਸਤਿਗੁਰਾਂ ਦੀਆਂ ਕਿਰਨਾਂ ਪੈਂਦੀਆਂ ਜਿੱਥੇ ਜਪਜੀ ਸਾਹਿਬ ਦਾ ਪਾਠ ਪਿਆਰ ਨਾਲ ਜਿੱਥੇ ਜਪਿਆ ਜਾਂਦਾ। ਤੇ ਸ਼ਾਮ ਨੂੰ ਬੰਦਾ ਸਾਰੀ ਦਿਹਾੜੀ ਕਿਰਤ ਕਰਦਾ, ਕੰਮ ਤੇ ਜਾਂਦਾ। ਦੁਨੀਆ ਨਾ ਜਿਹੜੀ ਦੋ ਨਹੀਂ ਹੈ, ਪਾਪ ਤੇ ਪੁੰਨ। ਪਾਪ ਤੇ ਪੁੰਨ ਚ ਵਿਚਰਨਾ ਪੈਂਦਾ ਹਰ ਮਨੁੱਖ ਨੂੰ, ਕਿਉਂਕਿ ਹੁਣ ਤਾਂ ਸਾਧ ਪਾਪ ਪੁੰਨ ਬਾਹਲੇ ਵੱਧ ਗਿਆ, ਕਿਤੇ ਝੂਠ ਬੋਲਣਾ ਪੈ ਜਾਂਦਾ ਸਾਧ ਸੰਗਤ, ਕਿਤੇ ਨਿੰਦਿਆ ਵੀ ਹੋ ਜਾਂਦੀ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਨਿੰਦਿਆ ਵੀ ਹੋ ਜਾਂਦੀ, ਝੂਠ ਵੀ ਬੋਲਿਆ ਜਾਂਦਾ, ਤੇ ਝੂਠ ਨਿੰਦਿਆ ਜ਼ਹਿਰ। ਤੇ ਸਾਧ ਸੰਗਤ ਇਹ ਮਨ ਤੇ ਅਸਰ ਕਰਦੀ, ਮਨ ਦੀ ਬਿਰਤੀ ਖਰਾਬ ਕਰ ਦਿੰਦੀ। ਝੂਠ ਮਨ ਦੀ ਬਿਰਤੀ ਖਰਾਬ ਕਰ ਦਿੰਦਾ। ਸਾਧ ਸੰਗਤ, ਸਵੇਰ ਦਾ ਸੁਬਾਹ ਦਾ ਗਿਆ ਸਿੱਖ ਕਿਰਤ ਕਰਨ, ਤੇ ਸਾਧ ਸੰਗਤ ਮਨ ਦੀ ਬਿਰਤੀ ਖਰਾਬ ਹੋ ਗਈ। ਸ਼ਾਮ ਨੂੰ ਜਦੋਂ ਰਹਿਰਾਸ ਦਾ ਪਾਠ ਕਰੇਗਾ ਨਾ, ਚੌਂਕੜਾ ਲਾ ਕੇ, ਫਿਰ ਪਵਿੱਤਰ ਹੋ ਜਾਏਗਾ। ਇਹ ਬਾਬਾ ਜੀ ਦੇ ਬਚਨ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰੇ, ਐ ਪ੍ਰੇਮ ਭਾਵਨਾ ਹੱਥ ਮੂੰਹ ਧੋ ਕੇ ਇਸ਼ਨਾਨ ਕਰ ਲੇ ਤਾਂ ਬਾਹਲਾ ਵਧੀਆ, ਨਹੀਂ ਤਾਂ ਹੱਥ ਮੂੰਹ ਧੋ ਕੇ ਬੈਠ ਕੇ ਪਿਆਰ ਨਾਲ ਰਹਿਰਾਸ ਸਾਹਿਬ ਦਾ ਪਾਠ ਕਰੇ, ਸੱਚ ਜਾਣਿਓ ਉਸ ਘਰ ਦੇ ਵਿੱਚ ਫਿਰ ਰਾਤ ਦਾ ਪਹਿਰਾ ਲੱਗ ਜਾਂਦਾ, ਬਾਬੇ ਨਾਨਕ ਦਾ ਪਹਿਰਾ ਲੱਗ ਜਾਂਦਾ। ਤੇ ਸੌਣ ਲੱਗਿਆ ਸੋਹਿਲਾ ਪਾਠ ਤਾਂ ਕਰਨਾ ਕਿ ਸੱਚੇ ਪਾਤਸ਼ਾਹ ਇਸ ਦੇਹੀ ਦਾ ਭਰੋਸਾ ਨਹੀਂ ਕਰਨਾ, ਜੀਵਨ ਦਾ ਭਰੋਸਾ ਨਹੀਂ ਕਰਨਾ, ਕਿਉਂਕਿ ਮੇਰਾ ਬਾਬਾ ਪਹਿਲਾਂ ਹੀ ਕਹਿ ਗਿਆ, ਹਮ ਆਦਮੀ ਇੱਕ ਦਮੀ, ਕਿਤੇ ਵੀ ਮੌਤ ਹੋ ਸਕਦੀ, ਕਿਤੇ ਵੀ ਇਹ ਸਵਾਸ ਰੁਕ ਸਕਦਾ। ਸੁੱਤੇ ਪਿਆਂ ਅਚਾਨਕ ਜੇ ਮੌਤ ਆ ਜਾਵੇ, ਸੋਹਿਲਾ ਬਾਣੀ ਦਾ ਜਾਪ ਕਰਕੇ ਪ੍ਰੇਮ ਨਾਲ ਸੋਵੇ, ਉਹ ਬੰਦਾ ਨਰਕਾਂ ਨੂੰ ਨਹੀਂ ਜਾਏਗਾ, ਉਹ ਸੱਚਖੰਡ ਹੀ ਜਾਊ। ਸਾਧ ਸੰਗਤ, ਸੋਹਿਲਾ ਬਾਣੀ ਜੀ ਦਾ ਪਾਠ ਪਹਿਰਾ ਲਾ ਦਿੰਦਾ ਹੈ, ਸਾਧ ਸੰਗਤ ਜਮਦੂਤ ਨਹੀਂ ਉੱਥੇ ਆ ਸਕਦਾ, ਪਰ ਪੂਰੀ ਸਿੱਖ ਦੀ ਭਾਵਨਾ ਹੋਵੇ, ਪਿਆਰ ਹੋਵੇ, ਭਰੋਸਾ ਹੋਵੇ।
ਇਹ ਤਿੰਨ ਬਾਣੀਆਂ ਦਾ ਹੀ ਕਿਤੇ ਸਿੱਖ ਬਣ ਜੇ ਨਾ ਨਿਤਨੇਮੀ, ਤੇ ਹੌਲੀ ਹੌਲੀ ਸਾਧ ਉਹੀ ਸਿੱਖ ਪਿਆਰ ਵਿੱਚ ਚੌਵੀ ਘੰਟੇ ਜਪਣ ਲੱਗ ਜਾਂਦਾ, ਇੰਨੀ ਕਿਰਪਾ ਹੋ ਜਾਂਦੀ। ਆਓ ਮੇਰੇ ਬਾਬਾ ਜੀ ਨਾਮ ਜਪਾਉਣ ਵਾਸਤੇ ਆਏ ਨੇ, ਆਪਾਂ ਨੂੰ ਗਿਆਨ ਦੇਣ ਵਾਸਤੇ ਆਏ ਨੇ। ਇਹ ਸਾਧ ਸੰਗਤ ਇਹ ਸਭ ਤੋਂ ਵੱਡਾ ਗਿਆਨ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਪੂਰੇ ਸਤਿਗੁਰਾਂ ਦਾ ਗਿਆਨ ਹੈ ਕਿ ਉਹਨੂੰ ਅਰਾਧ, ਉਹਦੇ ਨਾਲ ਪ੍ਰੇਮ ਕਰ, ਜਿਹਨੇ ਤੈਨੂੰ ਜੀਵਨ ਦਿੱਤਾ ਹੈ, ਜਿਹਨੇ ਤੈਨੂੰ ਇਸ ਸੰਸਾਰ ਦਾ ਮੇਲਾ ਵੇਖਣ ਵਾਸਤੇ ਸਮਾਂ ਦਿੱਤਾ ਹੈ, ਜਿਹਨੇ ਤੈਨੂੰ ਅਕਾਲ ਪੁਰਖ ਨਾਲ ਜੁੜਨ ਦਾ ਸਮਾਂ ਦਿੱਤਾ ਹੈ, ਉਹਦੀ ਵਡਿਆਈ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਤਾਂ ਹੀ ਤਾਂ ਮੇਰੇ ਬਾਬਾ ਜੀ ਨੇ ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਵਿੱਚ ਇਹ ਬਖਸ਼ਿਸ਼ ਕਰਤਾ, ਗਾਵੀਐ ਸੁਣੀਐ ਮਨ ਰਖੀਐ ਭਾਉ ਦੁੱਖ ਫਿਰ ਦੁੱਖ ਪਰਹਰ। ਮੋਹਰ ਲੱਗੀ ਨਾ ਮੇਰੇ ਬਾਬਾ ਜੀ ਦੀ, ਕਹਿੰਦੇ ਉਹ ਦੁੱਖ ਤਾਂ ਉੱਥੇ ਆ ਹੀ ਨਹੀਂ ਸਕਦਾ, ਪਰੇ ਹਟ ਜਾਏਗਾ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦਨ ਗੁਰਮੁਖ ਰਹਿਆ ਸਮਾਈ ਗੁਰ ਈਸ਼ਰ। ਮੇਰੇ ਬਾਬਾ ਜੀ ਨੇ ਇਹ ਕਿਉਂ ਕਿਹਾ ਗੁਰ ਈਸ਼ਰ, ਗੁਰ ਗੋਰਖ ਬਰਮਾ? ਕਈ ਕਹਿ ਦਿੰਦੇ ਲੈ ਬਾਬਾ ਵੀ ਬਰਮਾ ਨੂੰ ਗੁਰੂ ਕਹੀ ਜਾਂਦਾ, ਕਈ ਕਹਿ ਦਿੰਦੇ ਪਾਰਵਤੀ ਨੂੰ ਵੀ ਗੁਰੂ ਕਹੀ ਜਾਂਦਾ, ਪਾਰਵਤੀ ਗੁਰੂ ਹੈ, ਬ੍ਰਹਮਾ ਗੁਰੂ ਹੈ। ਸਾਸ ਨਹੀਂ, ਮੇਰੇ ਬਾਬਾ ਜੀ ਕਹਿੰਦੇ ਗੁਰੂ ਹੁੰਦਾ ਹੈ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਭਾਵ ਉਹ ਅਕਾਲ ਪੁਰਖ ਹੀ ਮੇਰਾ ਗੁਰੂ ਹੈ, ਉਹੀ ਬ੍ਰਹਮ ਹੈ, ਉਹੀ ਵਿਸ਼ਨੂੰ ਹੈ, ਉਹੀ ਪਾਰਵਤੀ ਮਾਈ, ਮੇਰਾ ਗੁਰੂ ਹੀ ਮੇਰਾ ਸਭ ਕੁਝ ਹੈ। ਗੁਰ ਈਸ਼ਰ ਗੁਰ ਗੋਰਖ, ਗੋਰਖ ਨੂੰ ਸਾਜਣ ਵਾਲਾ ਮੇਰਾ ਗੁਰੂ, ਬ੍ਰਹਮਾ ਨੂੰ ਸਾਜਣ ਵਾਲਾ ਮੇਰਾ ਗੁਰੂ, ਪਾਰਵਤੀ ਮਾਈ ਇੱਕ ਸ਼ਕਤੀ ਦਾ ਨਾਂ ਹੈ, ਉਹ ਸਾਧ ਸੰਗਤ ਸ਼ਕਤੀ, ਉਹਦਾ ਨਾਂ ਪਾਰਵਤੀ ਮਾਈ। ਸਾਧ ਸੰਗਤ ਉਹ ਉਹ ਵੀ ਮੇਰਾ ਗੁਰੂ ਹੀ ਹੈ, ਮੇਰੇ ਗੁਰੂ ਜੀ ਸਾਰੀ ਸ਼ਕਤੀ ਹੈ, ਗੁਰ ਪਾਰਵਤੀ ਮਾਈ। ਜੇ ਹਉ ਜਾਣਾ, ਜੇ ਮੈਂ ਉਹਨੂੰ ਜਾਣ ਜਾਵਾਂ ਫਿਰ ਹੀ ਮੈਨੂੰ ਕਹਿ ਨਹੀਂ ਸਕਦਾ, ਆਖਾ ਨਹੀਂ, ਉਹ ਪਰਮੇਸ਼ਰ ਨੂੰ ਆਖਿਆ ਨਹੀਂ ਜਾ ਸਕਦਾ। ਜੇ ਜਾਣ ਵੀ ਜਾਈਏ ਕਹਿੰਦੇ ਫਿਰ ਵੀ ਉਹਨੂੰ ਰਸਨਾ ਤੋਂ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਵਰਡਾਂ ਵਿੱਚ ਨਹੀਂ ਆਉਂਦਾ। ਸਾਧ ਸੰਗਤ ਜੇ ਹਉ ਜਾਣਾ ਆਖਾ ਨਹੀਂ, ਕਹਿਣਾ ਕਥਨ ਨਾ ਜਾਈ, ਗੁਰਾਂ ਇੱਕ ਦੇ ਬੁਝਾਈ। ਕੀ ਬੁਝਾਈ? ਕੀ ਸਮਝ ਪਾਈ ਸਾਨੂੰ ਗੁਰੂ ਨੇ? ਗੁਰੂ ਨੇ ਸਾਨੂੰ ਕੀ ਮੱਤ ਦਿੱਤੀ, ਕੀ ਸਮਝ ਦਿੱਤੀ?
ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਉਹ ਐਸਾ ਦਾਤਾ, ਐਸਾ ਪਰਮੇਸ਼ਰ, ਐਸਾ ਪਿਆਰਾ ਜਿਹੜਾ ਸਭ ਜੀਆਂ ਦਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਜੀਵਨ ਦੇ ਕੇ, ਰੋਜੀ ਦੇ ਕੇ ਪਾਲ ਰਿਹਾ ਹੈ, ਉਹ ਸਾਰਿਆਂ ਦਾ ਦਾਤਾ ਹੈ। ਜੇ ਮੇਰੇ ਗਵਾਂਢੀ ਨੇ, ਉਹਨਾਂ ਦਾ ਵੀ ਉਹ ਦਾਤਾ ਹੈ। ਮੈਂ ਗਵਾਂਢੀਆਂ ਨਾਲ ਨਫ਼ਰਤ ਨਹੀਂ ਕਰਨੀ, ਉਹ ਵੀ ਉਹ ਮੇਰਾ ਹੀ ਦਾਤਾ ਹੈ, ਉੱਧਰ ਵੀ ਤਾਂ ਮੇਰਾ ਹੀ ਦਾਤਾ ਹੈ। ਜੇ ਊਚ ਨੀਚ ਵਾਲੀ ਗੱਲ, ਉੱਥੇ ਵੀ ਮੇਰਾ ਹੀ ਦਾਤਾ ਹੈ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਧ ਜੀਆ। ਮੇਰੇ ਬਾਬਾ ਜੀ ਕਹਿੰਦੇ, ਇਹ ਗੱਲ ਜਿਹਨੂੰ ਸਮਝ ਆ ਗਈ, ਇਹ ਗੁਰੂ ਨੇ ਮੈਨੂੰ ਸਮਝ ਪਾ ਦਿੱਤੀ ਕਿ ਸਾਰਿਆਂ ਜੀਆਂ ਦਾ ਉਹ ਦਾਤਾ ਹੈ। ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਕਿਸੇ ਦੇ ਪਾਪ ਨਹੀਂ ਕਰਨੇ, ਵੇਖਣੇ ਬੁਰਾਈ ਨਹੀਂ ਕਰਨੀ, ਕਿਉਂਕਿ ਸਾਰਿਆਂ ਜੀਆਂ ਦਾ ਇੱਕੋ ਹੀ ਮਾਲਕ ਹੈ। ਮੈਂ ਉਹਨੂੰ ਵਿਸਰਾਂ ਨਾ, ਬਸ ਉਹ ਹਰ ਵੇਲੇ ਮੇਰੀ ਸੁਰਤ ਵਿੱਚ ਉਹਦਾ ਗਿਆਨ ਰਹੇ, ਹਰ ਵੇਲੇ ਹਰ ਸਵਾਸ ਵਿੱਚ ਉਸ ਪਿਆਰੇ ਦਾ ਪਿਆਰ ਬਣਿਆ ਰਹੇ। ਮੈਂ ਹਰ ਵੇਲੇ ਉਹਨੂੰ ਯਾਦ ਕਰਾਂ, ਮੈਨੂੰ ਵਿਸਰੇ ਨਾ। ਬਸ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਪੁੱਤਰ ਦਾ ਵਿਆਹ ਰੱਖਿਆ, ਕਿਤੇ ਮੈਨੂੰ ਵਿਸਰ ਨਾ ਜਾਏ, ਕਿਤੇ ਮੈਂ ਸ਼ਰਾਬ ਜਾਂ ਨਸ਼ੇ ਜਾਂ ਕੁਝ ਹੋਰ ਨਾ ਕਰਨ ਲੱਗ ਜਾ, ਮੈਨੂੰ ਵਿਸਰੇ ਨਾ। ਇਹ ਸੁਰਤ ਵਿੱਚ ਗਿਆਨ ਪ੍ਰਗਟ ਹੋ ਜੇ। ਇਹ ਮੇਰੇ ਬਾਬਾ ਜੀ ਨੇ ਗਿਆਨ ਪ੍ਰਗਟ ਕਰਤਾ। ਕਹਿੰਦੇ ਆਪਣੀ ਸੁਰਤ ਵਿੱਚ ਇਹ ਗੱਲ ਯਾਦ ਵਿੱਚ ਰੱਖੀ ਕਿ ਮੈਨੂੰ ਗੁਰੂ ਨੇ ਮੱਤ ਦਿੱਤੀ ਹੈ ਕਿ ਮੈਂ ਉਸ ਦਾਤੇ ਨੂੰ ਵਿਸਰਨਾ ਨਹੀਂ, ਮੈਂ ਹਰ ਵੇਲੇ ਉਹਨੂੰ ਯਾਦ ਰੱਖਣਾ। ਜੇ ਕੋਈ ਦੁੱਖ ਆ ਗਿਆ, ਬਿਪਤਾ ਆ ਗਈ, ਤਾਂ ਵੀ ਮੈਂ ਉਸ ਮਾਲਕ ਅੱਗੇ ਹੀ ਬੇਨਤੀ ਕਰਨੀ ਹੈ, ਕਿਉਂਕਿ ਸਾਰਿਆਂ ਜੀਆਂ ਦਾ ਹੀ ਉਹ ਮਾਲਕ ਹੈ ਤੇ ਸਮਰੱਥ ਹੈ, ਹਰ ਜਗ੍ਹਾ ਤੇ ਉਹ ਪਿਆਰਾ ਨਿਵਾਸ ਕਰਦਾ ਹੈ, ਤੇ ਮੈਂ ਉਸ ਦਾਤੇ ਨੂੰ ਹੀ ਸਿਮਰਾਂ। ਸਾਧ ਸੰਗਤ, ਇਹ ਗੁਰੂ ਨੇ ਗਿਆਨ ਦਿੱਤਾ ਆਪਣੇ ਸਿੱਖਾਂ ਨੂੰ, ਆਪਣੇ ਪਿਆਰਿਆਂ ਨੂੰ, ਕਿ ਭਾਈ ਇਉਂ ਜੀਵਨ ਤੁਹਾਡਾ ਆਨੰਦਮਈ ਬਣ ਜਾਏਗਾ, ਤੁਹਾਡੇ ਜੀਵਨ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣਗੇ, ਤੁਸੀਂ ਇੱਥੇ ਵੀ ਆਨੰਦ ਵਿੱਚ ਰਹੋਗੇ। ਸਤਿਗੁਰ ਕਹਿੰਦੇ ਜਿੱਦਣ ਸਰੀਰ ਛੱਡਿਆ, ਉਦਣ ਵੀ ਤੁਹਾਡੀ ਆਤਮਾ ਸੁੱਖਾਂ ਦੇ ਘਰ ਵਿੱਚ ਜਾਏਗੀ, ਉੱਥੇ ਵੀ ਬਸਣਾ ਸੁਹੇਲਾ ਸੌਖਾ ਹੋਵੇਗਾ। ਆਗੇ ਬਸਨ ਸੁਹੇਲਾ। ਜਿਹੜੀ ਆਤਮਾ ਇੱਥੇ ਗੁਰੂ ਨਾਲ ਜੁੜ ਗਈ, ਜਿਹਨੂੰ ਇੱਥੇ ਆਨੰਦ, ਉਹਨੂੰ ਉੱਥੇ ਵੀ ਆਨੰਦ। ਜਿਹਨੂੰ ਇੱਥੇ ਆਨੰਦ ਨਹੀਂ, ਉਹਨੂੰ ਉੱਥੇ ਕਿਵੇਂ ਆਨੰਦ ਆਊ? ਸਾਧ ਜਿਹਨੇ ਇੱਥੇ ਆਨੰਦ ਮਾਣਿਆ, ਜਿਹਨੇ ਗੁਰਬਾਣੀ ਦਾ ਰਸ ਮਾਣਿਆ, ਜਿਹਨੇ ਗੁਰਬਾਣੀ 'ਚ ਅਨੁਭਵ ਕੀਤਾ, ਜਿਹਨੇ ਜਪਜੀ ਸਾਹਿਬ ਦੇ ਪਾਠ 'ਚ ਅਨੁਭਵ ਕਰ ਲਿਆ ਗੁਰੂ ਨੂੰ, ਸਾਧ ਸੰਗਤ ਉਹ ਇੱਥੇ ਵੀ ਆਨੰਦ ਵਿੱਚ, ਉੱਥੇ ਵੀ ਆਨੰਦ ਵਿੱਚ।
ਆਓ ਸਾਧ ਸੰਗਤ, ਇਹ ਸਮਾਂ ਭਾਗਾਂ ਨਾਲ ਮਿਲਿਆ, ਗੁਰੂ ਕੋਲੋਂ ਬਖਸ਼ਿਸ਼ਾਂ ਲੈ ਲਈਏ, ਝੋਲੀ 'ਚ ਪਵਾ ਲਈਏ। ਮੇਰੇ ਗੁਰੂ ਸਾਹਿਬ ਜੀ ਨੇ ਮੈਨੂੰ ਕੀ ਕਿਹਾ ਕਿ ਉਹ ਸਾਰਿਆਂ ਜੀਆਂ ਦਾ ਦਾਤਾ ਹੈ, ਉਹ ਕਿਸੇ ਦੇ ਬਣਾਇਆ ਨਹੀਂ ਬਣਿਆ, ਉਹ ਆਪਣੀ ਆਪ ਤੋਂ ਪੈਦਾ ਉਹੀ ਜਾਣਦਾ। ਮੈਂ ਉਹਦੇ ਨਾਲ ਪ੍ਰੇਮ ਕਰਨਾ, ਮੈਂ ਉਹਦਾ ਹੋਣਾ। ਸਤਿਗੁਰੂ ਮੇਰੇ ਤੇ ਕਿਰਪਾ ਕਰ, ਮੈਂ ਉਸ ਪਿਆਰੇ ਦੇ ਪ੍ਰੇਮ ਵਿੱਚ ਜੁੜ ਜਾਵਾਂ, ਆਪਣਾ ਆਪ ਮਿਟਾ ਦੇਵਾਂ, ਉਸ ਪਿਆਰੇ ਤੋਂ ਕੁਰਬਾਨ ਜਾਵਾਂ, ਕਿਤੇ ਮੈਨੂੰ ਉਸ ਪਿਆਰੇ ਦਾ ਪ੍ਰੇਮ ਮਿਲ ਜਾਏ ਤੇ ਮੈਂ ਉਹਦੇ ਚ ਅਭੇਦ ਹੋ ਜਾਵਾਂ। ਆਓ ਸਾਧ ਸੰਗਤ, ਸਾਰਿਆਂ ਦੇ ਵੱਡੇ ਭਾਗ, ਜੀ ਆਇਆਂ ਨੂੰ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੂੰ ਸੁਨ ਲਿਓ ਸਭੈ, ਸਾਚ ਕਹੂੰ ਸੁਨ ਲਿਓ ਸਭੈ।
ਸਾਚ ਕਹੋ ਸੁਣ ਲਿਓ ਸਭੈ, ਸਾਚ ਕਹੋ ਸੁਣ ਲਿਓ ਸਭੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ
ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਹੀ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅਸੀਸ ਬਖਸ਼ਿਓ। ਸਾਰਿਆਂ ਵਿੱਚ ਉਸ ਪਿਆਰੇ ਦਾ ਪ੍ਰੇਮ ਜਾਣਿਓ, ਪ੍ਰੇਮ ਨੂੰ ਮਾਣਿਓ। ਉਹ ਪ੍ਰੇਮ ਦਾ ਸਾਗਰ ਹੈ, ਪ੍ਰੇਮ ਦਾ ਸਮੁੰਦਰ ਹੈ ਤੇ ਜਰੇ ਜਰੇ ਚ ਉਹਦਾ ਪ੍ਰੇਮ ਵਸਿਆ। ਫੈਲਿਓ ਅਨੁਰਾਗ ਚੱਕਰ ਚਿਨਰ ਬਰਨ ਜਾਤਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਤੋਜ ਕਹੀਜੈ। ਕੋਟ ਇੰਦਰ ਇੰਦਰੈਨ ਸਾ ਸਹਨ ਗਣਿਜੈ। ਤ੍ਰੈ ਭਵਨ ਮਹੀਪ ਸੁਰ ਨਰ ਅਸੁਰ ਨੇਤ।
ਨੇਤ ਬਨ ਤ੍ਰਹਿਨ ਕਹਿ ਤਬ ਸਰਬ ਨਾਮ ਕਥੇ ਕਵਨ ਕਰਮ ਨਾਮ ਵਰਨਤ ਸਮਤ। ਉਹਦਾ ਆਨੰਦ ਮਾਣਿਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅਸੀਸ ਬਖਸ਼ਿਓ। ਪਿਆਰ ਨਾਲ ਸਾਰੇ ਬੁਲਾਇਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਵਾਹਿਗੁਰੂ ਵਾਹਿਗੁਰੂ।